Baba Bulleh Shah ji ਸਰਕਾਰ ਫਰਮਾਉਂਦੇ ਨੇ ਕਿ ਅਸਲ ਰੂਹ ਦਾ ਟਿਕਾਣਾ, ਓਏ ਉੱਥੇ ਕਿਸੇ ਨਾ ਪੁੱਛਣਾ ਤੇਰਾ ਪਾਣਾ। ਉੱਥੇ ਕਹਿੰਦੇ ਨੇ ਪੈਸੇ ਧੇਲੇ ਦੀ ਕੋਈ ਗੱਲ ਨਾ ਕਰੀਂ, ਉੱਥੇ ਤਾਂ ਤੇਰੇ ਨਾਲ ਤੇਰੇ ਕਫਨ ਨੇ ਵੀ ਨਹੀਂ ਜਾਣਾ, ਉੱਥੇ ਤਾਂ ਤੇਰੇ ਨਾਲ ਤੇਰੇ ਕਫਨ ਨੇ ਵੀ ਨਹੀਂ ਜਾਣਾ। ਜਾਂ ਤੂੰ ਸਾਨੂੰ ਜਾਨੋਂ ਚੁੱਕ ਲੈ, ਨਹੀਂ ਤਾਂ ਦੁੱਖ ਜਹਾਨੋਂ ਚੁੱਕ ਲੈ, ਜਾਂ ਫਿਰ ਧਰਤੀ ਤੋਂ ਰਾਤ ਮੁਕਾ ਦੇ, ਉਹ ਜਾਂ ਸੂਰਜ ਅਸਮਾਨੋਂ ਚੁੱਕ ਲੈ। ਤੇ ਮਿੱਟੀ ਨੂੰ ਬਸ ਰਹਿਣ ਦੇ ਮਿੱਟੀ, ਸਾਰਾ ਜ਼ਹਿਰ ਇਨਸਾਨੋਂ ਚੁੱਕ ਲੈ। ਤੇ ਕੰਧਾਂ ਸਭ ਬਰਾਬਰ ਕਰ ਦੇ, ਤੇ ਸਾਰਾ ਫਰਕ ਮਕਾਨੋਂ ਚੁੱਕ ਲੈ। ਤੇ ਜਿਹੜੇ ਪਿਆਰ ਦੇ ਸੀਨੇ ਵੱਜਣ, ਉਹ ਐਸੇ ਤੀਰ ਕਮਾਨੋਂ ਚੁੱਕ ਲੈ। ਜਾਂ ਫਿਰ ਅੱਜ ਮੇਰੀ ਸੁਣ ਲੈ ਰੱਬਾ, ਜਾਂ ਫਿਰ ਅੱਜ ਮੇਰੀ ਸੁਣ ਲੈ ਰੱਬਾ, ਉਹ ਜਾਂ ਫਿਰ ਹਰਫ ਜ਼ਬਾਨੋਂ ਚੁੱਕ ਲੈ, ਉਹ ਜਾਂ ਫਿਰ ਹਰਫ ਜ਼ੁਬਾਨੋਂ ਚੁੱਕ ਲੈ। ਕਿਸੇ ਦੇ ਨਾਲ ਵਫਾ ਨਾ ਕੀਤੀ ਇਸ ਦੁਨੀਆ ਬੇਇਤਬਾਰੀ, ਤੇ ਨਾ ਕੋਈ ਰਿਹਾ ਮਹਿਬੂਬ ਇੱਥੇ, ਤੇ ਨਾ ਰਹੀ ਕਿਸੇ ਦੀ ਸਰਦਾਰੀ। ਉਹ ਇੱਥੇ ਕਿਸੇ ਦਾ ਪੈਰ ਨਾ ਲੱਗੇ, ਸਭ ਤੁਰ ਗਏ ਨੇ ਵਾਰੋ ਵਾਰੀ। ਆਜਮ ਇੱਥੇ ਦਿਲ ਨਾ ਲਾਵੀਂ, ਉਹ ਨਹੀਂ ਤਾਂ ਰੋਵੇਂਗਾ ਜਾਂਦੀ ਵਾਰੀ, ਉਹ ਨਹੀਂ ਤਾਂ ਰੋਵੇਂਗਾ ਜਾਂਦੀ ਵਾਰੀ। ਤਨ ਦੀ ਮੈਲ ਗਵਾਈ ਕਿਸ ਕੰਮ, ਉਹ ਜੇ ਮਨ ਦੇ ਵਿੱਚੋਂ ਦੂਰ ਨਾ ਹੋਵੇ। ਕਿਉਂ ਤੂੰ ਮਨਸੂਰ ਦੀ ਬੋਲੀ ਬੋਲੇ, ਜੇ ਤੇਰੇ ਵਿੱਚ ਮਨਸੂਰ ਨਾ ਹੋਵੇ। ਆਜਮ ਕਿਸ ਕੰਮ ਨੂਰ ਅੱਖੀਆਂ ਦਾ, ਉਹ ਜੇ ਦਿਲ ਵਿੱਚ ਨੂਰ ਹੀ ਨਾ ਹੋਵੇ, ਜੇ ਦਿਲ ਵਿੱਚ ਨੂਰ ਹੀ ਨਾ ਹੋਵੇ। ਆਸ਼ਿਕ ਚੋਰ ਤੇ ਫਕੀਰ ਖੁਦਾ ਤੋਂ, ਆਸ਼ਿਕ ਚੋਰ ਤੇ ਫਕੀਰ ਖੁਦਾ ਤੋਂ ਮੰਗਦੇ ਨੇ ਘੁੱਪ ਹਨੇਰਾ। ਇੱਕ ਲੁਟਾਵੇ ਤੇ ਇੱਕ ਲੁੱਟੇ, ਤੇ ਇੱਕ ਕਹਿੰਦਾ ਸਭ ਕੁਝ ਤੇਰਾ ਤੇਰਾ, ਸਭ ਕੁਝ ਤੇਰਾ ਤੇਰਾ। ਤੇ ਦਿਲ ਨੂੰ ਲੱਗ ਜਾਣ ਰੋਗ ਤੇ ਕੀ ਕਰੀਏ, ਹਾਏ ਕਿਸੇ ਦੀ ਯਾਦ ਚ ਅੱਖੀਆਂ ਰੋਣ ਤੇ ਕੀ ਕਰੀਏ। ਸਾਨੂੰ ਤੇ ਮਿਲਣ ਦੀ ਆਸ ਰਹਿੰਦੀ ਏ ਹਰ ਵੇਲੇ ਬੁੱਲ੍ਹਿਆ, ਪਰ ਯਾਰ ਜੇ ਭੁੱਲ ਜਾਣ ਤਾਂ ਕੀ ਕਰੀਏ, ਉਹ ਜੇ ਯਾਰ ਹੀ ਭੁੱਲ ਜਾਣ ਤਾਂ ਕੀ ਕਰੀਏ।
ਤੇ ਭਲੀ ਬੁਰੀ ਗੁਜ਼ਾਰ ਕੇ ਜੱਗ ਉੱਤੇ ਅਸਾਂ ਕੀਤੀਆਂ ਅੱਜ ਤਿਆਰੀਆਂ ਨੇ। ਭਲੀ ਬੁਰੀ ਗੁਜ਼ਾਰ ਕੇ ਜੱਗ ਉੱਤੇ ਅਸਾਂ ਕੀਤੀਆਂ ਅੱਜ ਤਿਆਰੀਆਂ ਨੇ। ਦੋ ਗਜ ਜ਼ਮੀਨ ਵੀ ਨਾਲ ਕਿਸਮਤ, ਤੋੜੇ ਮਾਨ ਹੁਕਮ ਸਰਦਾਰੀਆਂ ਨੇ। ਤੇ ਜੋ ਬੀਜਣਾ ਹੈ ਉਹੀ ਵੱਢਣਾ ਏ, ਗੱਲਾਂ ਅਕਲਾਂ ਸੱਚ ਨਿਤਾਰੀਆਂ ਨੇ। ਤੇ ਕਸੂਰਮੰਦ ਦਾ ਘਰ ਤਾਮੀਰ ਹੋਇਆ, ਤੇ ਨਾ ਕੋਈ ਬੂਹੇ ਤੇ ਨਾ ਹੀ ਕੋਈ ਬਾਰੀਆਂ ਨੇ। ਉਹ ਨਾ ਕੋਈ ਬੂਹੇ ਤੇ ਨਾ ਹੀ ਕੋਈ ਬਾਰੀਆਂ ਨੇ। ਤੇ ਇਸ ਇਸ਼ਕ ਦੀ ਰੀਤ ਅਨੋਖੀ ਰੱਬਾ, ਇਹ ਤਾਂ ਨੈਣ ਮਿਲਾ ਕੇ ਲੁੱਟ ਲੈਂਦਾ। ਇਸ ਇਸ਼ਕ ਦੀ ਰੀਤ ਅਨੋਖੀ ਰੱਬਾ, ਓਏ ਇਹ ਤਾਂ ਨੈਣ ਮਿਲਾ ਕੇ ਲੁੱਟ ਲੈਂਦਾ। ਤੇ ਲੋਕੀ ਦੁਸ਼ਮਣ ਬਣਾ ਕੇ ਲੁੱਟ ਲੈਂਦੇ ਨੇ, ਓਏ ਇਹ ਤਾਂ ਯਾਰ ਬਣਾ ਕੇ ਲੁੱਟ ਲੈਂਦਾ। ਤੇ ਜਿੱਥੇ ਇਸ਼ਕ ਨੇ ਝਾਤੀ ਪਾਈ ਹੈ, ਉੱਥੇ ਅਕਲ ਨੇ ਹੋਸ਼ ਗਵਾਈ ਹੈ। ਇਹ ਤਾਂ ਬਾਦਸ਼ਾਹਾਂ ਦੇ ਪੁੱਤਰਾਂ ਨੂੰ ਹੱਥ ਵਿੱਚ ਕਾਸੇ ਫੜਾ ਕੇ ਲੁੱਟ ਲੈਂਦਾ, ਹੱਥ ਵਿੱਚ ਕਾਸੇ ਫੜਾ ਕੇ ਲੁੱਟ ਲੈਂਦਾ। ਤੇ ਬਾਦਸ਼ਾਹਾਂ ਨੂੰ ਇਸ਼ਕ ਉਜਾੜ ਦਿੰਦਾ, ਨਾ ਹੀ ਤਖਤ ਰਹਿੰਦੇ ਨਾ ਹੀ ਤਾਜ ਰਹਿੰਦੇ। ਤੇ ਜਿਹੜਾ ਫੁੱਲ ਖਿਲਦਾ ਆਖਰ ਸੁੱਕ ਜਾਂਦਾ, ਕਦੇ ਹੁਸਨ ਦੇ ਸਦਾ ਨਹੀਂ ਰਾਜ ਰਹਿੰਦੇ। ਰੋਗੀ ਇਸ਼ਕ ਦਾ ਕਦੇ ਠੀਕ ਨਹੀਂ ਹੁੰਦਾ, ਬਸ ਲੋਕੀ ਝੱਲੇ ਨੇ ਕਰਦੇ ਇਲਾਜ ਰਹਿੰਦੇ, ਬਸ ਲੋਕੀ ਝੱਲੇ ਨੇ ਕਰਦੇ ਇਲਾਜ ਰਹਿੰਦੇ। ਤੰਗ ਕਬਰ ਤੇ ਡੂੰਘਿਆਂ ਟੋਇਆਂ, ਅੱਜ ਮਹਿਮਾਨ ਮੈਂ ਇਹਦਾ ਹੋਇਆ। ਤੇ ਨਾ ਕੋਈ ਸੱਜਣ ਤੇ ਨਾ ਮਾਂ ਜਾਇਆ, ਬੈਠਾ ਕੱਲਾ ਮੈਂ ਬਹੁਤਾ ਰੋਇਆ। ਜਿਉਂਦਿਆਂ ਵਿੱਚ ਫਰੇਬਾਂ ਖੋਇਆ, ਹਾਏ ਮਿਲਣ ਨਾ ਕੋਈ ਮੋਇਆਂ ਨੂੰ ਆਇਆ, ਮਿਲਣ ਨਾ ਕੋਈ ਮੋਇਆਂ ਨੂੰ ਆਇਆ। ਤੇ ਤੁਰ ਚੱਲੇ ਨੇ ਦਿਲਦਾਰ ਦਿਲਾਂ ਦੇ, ਵਤਨੋਂ ਚੁੱਕ ਮੁਹਾਰਾਂ। ਉਜੜੀ ਬਸਤੀ ਨਜ਼ਰ ਆਵੇ, ਤੇ ਜਦੋਂ ਕੰਡ ਦਿੱਤੀ ਏ ਯਾਰਾਂ, ਉਹ ਜਦੋਂ ਕੰਡ ਦਿੱਤੀ ਏ ਯਾਰਾਂ। ਦਰਿਆ ਦੇ ਕੰਢੇ ਰੁੱਖ ਨਾ ਕਦੇ ਲਗਾਈਏ, ਵਾੜ ਆਵੇ ਤਾਂ ਰੁੜ ਜਾਂਦੇ ਨੇ। ਗੈਰਾਂ ਨਾਲ ਕਦੇ ਪ੍ਰੀਤ ਨਾ ਲਾਈਏ, ਦਿਲ ਕਰੇ ਤੁਰ ਜਾਂਦੇ ਨੇ, ਦਿਲ ਕਰੇ ਤੁਰ ਜਾਂਦੇ ਨੇ।
ਤੇ ਇਸ਼ਕ ਦਾ ਸੌਦਾ ਕਦੇ ਕੀਤਾ ਨਹੀਂ ਜਾਂਦਾ, ਇਹ ਉਹ ਜਾਮ ਹੈ ਜੋ ਕਦੇ ਪੀਤਾ ਨਹੀਂ ਜਾਂਦਾ। ਤੇ ਕੀ ਸਮਝਾਵਾਂ ਮੈਂ ਉਸ ਬੇਦਰਦ ਨੂੰ, ਹਾਏ ਇਸ਼ਕ ਹੋ ਜਾਂਦਾ ਏ ਕਦੇ ਕੀਤਾ ਨਹੀਂ ਜਾਂਦਾ। ਇਸ਼ਕ ਹੋ ਜਾਂਦਾ ਏ ਕਦੇ ਕੀਤਾ ਨਹੀਂ ਜਾਂਦਾ। ਨਿਖੜ ਗਿਆਂ ਤੇ ਦੂਰ ਗਿਆਂ ਦੀ ਤਾਂਘ ਦਿਲ ਨੂੰ ਖਾਂਦੀ, ਹੱਥੀਂ ਦਫਨ ਜਿਨ੍ਹਾਂ ਨੂੰ ਕਰਦੀ ਏ, ਮੁੱਕ ਜਾਏ ਆਸ ਉਹਨਾਂ ਦੀ, ਹਾਏ ਮੁੱਕ ਜਾਏ ਆਸ ਉਹਨਾਂ ਦੀ। ਤੇ ਜਿਸ ਯਾਰ ਦੇ ਯਾਰ ਹਜ਼ਾਰ ਹੋਵਣ, ਉਸ ਯਾਰ ਨੂੰ ਕਦੇ ਯਾਰ ਨਾ ਸਮਝੀਂ। ਤੇ ਜਿਹੜਾ ਹੱਦ ਤੋਂ ਵੱਧ ਕੇ ਪਿਆਰ ਕਰੇ, ਉਸ ਪਿਆਰ ਨੂੰ ਕਦੇ ਪਿਆਰ ਨਾ ਸਮਝੀਂ। ਹੋਵੇ ਯਾਰ ਤੇ ਦੇਵੇ ਹਾਰ ਤੈਨੂੰ, ਉਸ ਹਾਰ ਨੂੰ ਹਾਰ ਨਾ ਸਮਝੀਂ। ਉਹ ਬੁੱਲ੍ਹਿਆ, ਭਾਵੇਂ ਯਾਰ ਕਿੰਨਾ ਵੀ ਗਰੀਬ ਹੋਵੇ, ਉਸ ਦੀ ਸੰਗਤ ਨੂੰ ਬੇਕਾਰ ਨਾ ਸਮਝੀਂ, ਉਸ ਦੀ ਸੰਗਤ ਨੂੰ ਬੇਕਾਰ ਨਾ ਸਮਝੀਂ। ਜਿਸ ਘਰ ਸਾਰੀ ਉਮਰ ਗੁਜ਼ਾਰੀ, ਇੱਕ ਰਾਤ ਨਾ ਮਿਲਿਆ ਰਹਿਣਾ, ਕੁਝ ਦਿਨ ਤੈਨੂੰ ਯਾਦ ਹੈ ਕਰਨਾ, ਮੁੜ ਨਾਮ ਨਾ ਕਿਸੇ ਨੇ ਲੈਣਾ, ਮੁੜ ਨਾਮ ਨਾ ਕਿਸੇ ਨੇ ਲੈਣਾ। ਤੇ ਨਾ ਕਰ ਬੰਦਿਆ ਮੇਰੀ ਮੇਰੀ, ਤੂੰ ਹੈ ਖਾਕ ਦੀ ਢੇਰੀ। ਕੋਠੀਆਂ ਬੰਗਲੇ ਸਭ ਤੁਰ ਜਾਣੇ, ਜਦੋਂ ਲੇਖਾਂ ਨੇ ਅੱਖ ਫੇਰੀ, ਹਾਏ ਜਦੋਂ ਲੇਖਾਂ ਨੇ ਅੱਖ ਫੇਰੀ। ਤੇ ਰਾਹ ਦੇ ਵਿੱਚ ਖਲੋਣਾ ਔਖਾ, ਆਪਣਾ ਆਪ ਲੁਕਾਉਣਾ ਔਖਾ, ਤੇ ਐਨੀ ਵੱਧ ਗਈ ਦੁਨੀਆਦਾਰੀ, ਹਾਏ ਕੱਲਿਆਂ ਬਹਿ ਕੇ ਰੋਣਾ ਔਖਾ। ਤੇ ਦਾਗ ਮੁਹੱਬਤ ਵਾਲਾ ਉਹ ਬੁੱਲ੍ਹਿਆ, ਲੱਗ ਜਾਵੇ ਤਾਂ ਧੋਣਾ ਔਖਾ, ਲੱਗ ਜਾਵੇ ਤਾਂ ਧੋਣਾ ਔਖਾ। ਛੋਟੀ ਉਮਰੇ ਮਰਨ ਨਾ ਮਾਪੇ, ਤੇ ਨਾ ਛੱਡ ਜਾਵਣ ਮਾਵਾਂ, ਉਹ ਮਤਰੇਈਆਂ ਕਦੀ ਬਣਨ ਨਾ ਮਾਵਾਂ। ਤੇ ਮੈਂ ਸੱਚੀ ਬਾਤ ਸੁਣਾਵਾਂ, ਤੇ ਮੈਂ ਸੱਚੀ ਬਾਤ ਸੁਣਾਵਾਂ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ Ruhani Safar ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।